ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਸਾਰੇ ਜਣੇ ਠੀਕ ਹੋ, ਤੰਦਰੁਸਤ ਹੋ, ਖਿਆਲ ਰੱਖ ਰਹੇ ਹੋ ਤੇ ਮੈਂ ਵੀ ਬਿਲਕੁਲ ਠੀਕ ਹਾਂ ਜੀ। ਜਿਵੇਂ ਕਿ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਮੈਂ ਕਿਹਾ ਸੀ ਤੁਹਾਨੂੰ ਕਿ ਮੈਂ ਸੂਟਾਂ ਦੇ ਉੱਪਰ ਆਫ ਕਰਨ ਜਾ ਰਹੀ ਹਾਂ, ਰੱਖੜੀ ਦਾ ਆਫਰ ਲਗਾਉਣ ਜਾ ਰਹੀ ਹਾਂ। ਜਿੰਨਾ ਕੁ ਮੇਰੇ ਕੋਲ ਸਟਾਕ ਪਿਆ ਉਸ ਨੂੰ ਮੈਂ ਸੇਲ ਦੇ ਵਿੱਚ ਕੱਢਣ ਜਾ ਰਹੀ ਹਾਂ। ਫਿਰ ਤੋਂ ਇੱਕ ਵਾਰ ਲਗਾ ਰਹੀ ਹਾਂ ਮੈਂ ਧਮਾਕੇਦਾਰ ਸੇਲ। ਜਿੰਨੇ ਜਿੰਨੇ ਮੇਰੇ ਕੋਲ ਆਰਟੀਕਲ ਬਚੇ ਹੋਏ ਆ, ਉਹਨਾਂ ਸਾਰਿਆਂ ਨੂੰ ਇੱਕ ਵਾਰ ਮੈਂ ਤੁਹਾਡੇ ਰੂਬਰੂ ਕਰਾ ਦਿੰਨੀ ਹਾਂ ਤੇ ਨਾਲ ਦੀ ਨਾਲ ਮੈਂ ਕੋਸ਼ਿਸ਼ ਕਰੂੰਗੀ ਉਹਨਾਂ ਸਾਰਿਆਂ ਦੇ ਰੇਟ ਵੀ ਦੱਸਣ ਦੀ। ਤੇ ਜੇ ਕਿਸੇ ਦਾ ਕੋਈ ਮਿਸ ਹੋ ਜਾਂਦਾ ਰੇਟ ਤਾਂ ਤੁਸੀਂ ਸਕਰੀਨ ਦੇ ਉੱਪਰ ਦਿਖ ਰਹੇ WhatsApp number ਦੇ ਉੱਪਰ ਜਾ ਕੇ ਇਨਕੁਆਇਰੀ ਕਰ ਸਕਦੇ ਹੋ, ਪਤਾ ਕਰ ਸਕਦੇ ਹੋ ਜਾਂ ਆਪਣੀ ਬੁਕਿੰਗ ਲੈ ਸਕਦੇ ਹੋ। ਤੇ ਸਭ ਤੋਂ ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ A K tax the concept, ਜੋ A K tax ਦੇ ਵਿੱਚ ਮੈਚਿੰਗ ਦੇ ਵਿੱਚ ਸੂਟ ਆਏ ਹੋਏ ਸੀ ਆਪਣੇ ਕੋਲੇ। ਸਭ ਤੋਂ ਪਹਿਲਾਂ ਆਪਾਂ ਉਹ ਦੇਖਦੇ ਹਾਂ। ਅੱਛਾ ਜੀ, A K tax ਦਾ ਇਹ ਸਭ ਤੋਂ ਪਹਿਲਾਂ ਪੋਲੀਥੀਨ ਹੀ ਮਿਲ ਗਿਆ ਮੈਨੂੰ। ਇਸ ਤਰ੍ਹਾਂ ਕਰਕੇ ਸਟੈਂਪ ਵੀ ਲੱਗੀ ਮਿਲੇਗੀ ਤੁਹਾਨੂੰ ਤੇ ਇਹਨਾਂ ਦੇ ਅੱਗੇ ਜੋ ਵੀ ਸਾਈਡ ਦੇ ਉੱਪਰ ਪੱਟੀਆਂ ਦੇ ਉੱਪਰ ਇਹਨਾਂ ਦੀ ਸਟੈਂਪ ਲੱਗੀ ਹੁੰਦੀ ਹੈ। A K tax ਦੀ ਇੱਕ ਪ੍ਰੀਮੀਅਮ ਪ੍ਰਿੰਸ ਇਦਾਂ ਕਰਕੇ ਵੀ ਬਹੁਤ ਸਾਰੇ ਇਹਨਾਂ ਦੇ ਨਾਮ ਨੇ ਜੋ ਇਹਨਾਂ ਦੀ ਪੱਟੀ ਦੇ ਉੱਪਰ ਇਹਨਾਂ ਦੀ ਬ੍ਰਾਂਡਿੰਗ ਰਹਿੰਦੀ ਹੈ। ਸਭ ਤੋਂ ਪਹਿਲਾਂ ਆਪਾਂ ਦੇਖ ਲੈਂਦੇ ਹਾਂ A K tax ਦੇ ਵਿੱਚ ਫਰੋਜ਼ੀ ਬਾਟਮ ਦੇ ਨਾਲ ਮੈਚਿੰਗ ਦੇ ਵਿੱਚ ਇਹ ਵਾਲਾ ਸ਼ਰਟ। ਐਕਚੁਅਲੀ ਫੈਬਰਿਕ ਇਹਨਾਂ ਦਾ ਬਹੁਤ ਜ਼ਿਆਦਾ ਸੋਹਣਾ ਹੈ, ਬਹੁਤ ਪਿਆਰੀ ਕੁਆਲਿਟੀ ਹੈ। A K tax ਹੋਈ, ਰਾਮ ਟੈਕਸ ਹੋਈ, ਸੇਮ ਹੀ ਇਹਨਾਂ ਦੀ ਕੁਆਲਿਟੀ ਹੁੰਦੀ ਹੈ। ਇਹ ਹੈ ਜੀ, ਇਹ ਸਾਰੇ ਸੇਲ ਦੇ ਵਿੱਚ ਹੁਣ ਆਫਟਰ ਡਿਸਕਾਊਂਟ ਇਹ ਸਾਰੇ ਸਾਢੇ ਸੱਤ ਸੱਤ ਸੌ ਰੁਪਏ ਦੇ ਵਿੱਚ ਤੁਹਾਨੂੰ ਸੂਟ ਮਿਲ ਜਾਣਗੇ। ਸੈਲਫ ਦੀ ਬਾਟਮ ਹੈ, ਇਸ ਦੇ ਵਿੱਚ ਸੈਲਫ ਦਾ ਪ੍ਰਿੰਟ ਹੈ ਤੇ ਇਹ ਸਾਰੇ ਤੁਹਾਨੂੰ ਸਾਢੇ ਸੱਤ ਸੱਤ ਸੌ ਦੀ ਰੇਂਜ ਵਿੱਚ ਮਿਲਣ ਜਾ ਰਹੇ ਹੈ। ਇਸ ਤੋਂ ਪਹਿਲਾਂ ਇਹਨਾਂ ਦਾ ਰੇਟ ਸੀਗਾ ਨੌ ਸੌ, ਸਾਢੇ ਅੱਠ ਸੌ, ਆਲ ਓਵਰ ਦਾ ਪਤਾ ਨਹੀਂ ਸਾਢੇ ਨੌ ਸੌ, ਇਦਾਂ ਜੇ ਕੁਝ ਸੀਗਾ। ਤੇ ਮੈਂ ਤੁਹਾਨੂੰ ਨਾਲ ਦੀ ਨਾਲ ਸਭ ਤੋਂ ਪਹਿਲਾਂ ਸਾਢੇ ਸੱਤ ਸੌ ਵਾਲੀ ਰੇਂਜ ਵਾਲੀ ਦਿਖਾ ਦਿੰਨੀ ਹੈ, ਜਿਨ੍ਹਾਂ ਦੀ ਸੁਪਰ ਪ੍ਰੀਮੀਅਮ ਕੁਆਲਿਟੀ ਰਹੇਗੀ ਫੈਬਰਿਕ ਦੀ। ਤੇ ਇਹ ਹੈ ਜੀ, ਇਸ ਦੇ ਵਿੱਚ ਗ੍ਰੇ ਬੇਸ ਹੈ, ਇਹ ਇਸ ਕਮੀਜ਼ ਦਾ ਡਿਜ਼ਾਈਨ ਹੈ। ਆਹ ਦੇਖ ਲਓ, ਫੈਬਰਿਕ ਬਹੁਤ ਸੋਹਣਾ ਹੈਗਾ, ਮਤਲਬ ਮਖਮਲ ਵਰਗਾ ਇਸ ਤਰ੍ਹਾਂ ਰੂੰ ਦੀ ਤਰ੍ਹਾਂ ਸੌਫਟ ਹੈ ਇਹਨਾਂ ਦਾ ਫੈਬਰਿਕ। ਤੇ ਇਸ ਦੇ ਨਾਲ ਪਿਓਰ ਚੈੱਕ ਦੇ ਵਿੱਚ ਲਾਈਨਿੰਗ ਹੈ, ਇਹ ਚੈੱਕ ਹੈ, ਲਾਈਨਿੰਗ ਦੇ ਵਿੱਚ ਇਸ ਦੀ ਬਾਟਮ ਹੈ ਤੇ ਇਹ ਬਿਲਕੁਲ ਪ੍ਰੀਮੀਅਮ ਹੰਡਰਡ ਪਰਸੈਂਟ ਪ੍ਰੀਮੀਅਮ cotton ਹੈ। ਦੇਖੋ ਜਿਵੇਂ ਕਿ ਲਿਖਿਆ ਹੋਇਆ ਇਸ ਦੇ ਉੱਪਰ। ਇਹ ਸਾਰੇ A K tax ਦੇ ਨੇ, ਰਾਮ ਟੈਕਸ, A K tax ਤੇ S K cotton, ਇਹ ਸਾਰੇ S K ਵੀ ਹਲੇ ਆਪਾਂ ਕਹਿ ਸਕਦੇ ਹਾਂ, ਬਟ ਰਾਮ ਟੈਕਸ ਤੇ A K tax similar ਹੁੰਦੀ ਹੈ, ਸਭ ਨੂੰ ਪਤਾ ਹੀ ਹੋਏਗਾ ਜਿਨ੍ਹਾਂ ਨੇ ਵੀ ਪਹਿਲਾਂ ਇਹ ਸੂਟ ਖਰੀਦੇ ਆ, ਪਾਏ ਆ ਜਾਂ ਪਾਉਂਦੇ ਆ। ਤੀਸਰਾ ਇਸ ਦੇ ਵਿੱਚ ਆ ਜਾਂਦਾ ਜੀ ਇਹ ਵਾਲਾ, ਜੋ ਬਹੁਤ ਜ਼ਿਆਦਾ ਪਸੰਦ ਸੀ ਕਸਟਮਰ ਨੂੰ। ਇਹਨਾਂ ਦੇ ਵਿੱਚ ਦੋ ਕਲਰ ਹੋਰ ਵੀ ਸੀਗੇ, ਮਸਟਰਡ ਸੀਗਾ ਤੇ ਇੱਕ ਗ੍ਰੀਨ ਸੀਗਾ, ਦੋਨੋਂ ਸੋਲਡ ਆਊਟ ਨੇ, ਉਹ ਨਹੀਂ ਮਿਲਣਗੇ ਆਪਣੇ ਕੋਲੇ।
ਆਪਣੇ ਕੋਲ ਕੀ ਐਕਚੁਅਲੀ ਉਹ ਬੁਟੀਕ ਤੇ ਵੀ ਨਹੀਂ ਮਿਲਣਗੇ। ਤੇ ਇਹ ਸਾਰੇ ਹੈ ਜੀ, ਆ ਦੇਖੋ ਪ੍ਰਿੰਸ ਕਲੈਕਸ਼ਨ, ਇਹ ak tax ਦੀ ਸਟੈਂਪ ਹੈ ਇਹਨਾਂ ਦੇ ਉੱਪਰ ਤੇ ਸਲਿੱਪ ਇਹਨਾਂ ਦੇ ਪਰਚੀ ਵੀ ਇਸ ਤਰ੍ਹਾਂ ਲੱਗੀ ਮਿਲੇਗੀ ਤੁਹਾਨੂੰ, ਕਿਸੇ ਕਿਸੇ ਸ਼ਰਟ ਦੇ ਉੱਪਰ ਨਹੀਂ ਦੇਖਣ ਨੂੰ ਮਿਲਦੀ। ਆ ਦੇਖੋ ਜੀ, ਇਹ ਹੈਗਾ, ਇਹ ਤੁਹਾਨੂੰ ਆਲ ਓਵਰ ਨਹੀਂ ਮਿਲੇਗਾ, ਇਹ ਵੀ ਕਟਿੰਗ ਦੇ ਨਾਲ, ਇਹ ਇਸ ਦੇ ਨਾਲ ਬਾਟਮ ਨੇ ਸੇਮ। ਇਹ ਵੀ ਇਹ ਨੌ ਸੌ ਦਾ ਸੂਟ ਸੀਗਾ ਜੀ, ਸਾਢੇ ਅੱਠ ਸੌ ਨੌ ਸੌ ਦਾ ਸੀ। ਇਹ ਆਫਟਰ ਡਿਸਕਾਊਂਟ ਹੁਣ ਰੱਖੜੀ ਦੀ ਸੇਲ ਕਰਕੇ, ਜਾਂ ਤੁਸੀਂ ਇਹ ਕਹਿ ਲਓ ਕਿ ਮੈਂ ਫਿਰ stock clear ਕਰਨ ਜਾ ਰਹੀ ਹਾਂ, ਉਸ ਦੇ ਵਿੱਚ ਇਹਨਾਂ ਦਾ ਰੇਟ ਬਹੁਤ ਜ਼ਿਆਦਾ ਮੈਂ ਡਾਊਨ ਕਰਤਾ। ਇਹ ਵੀ ਤੁਹਾਨੂੰ ਸੱਤ ਸੌ ਪੰਜਾਹ ਦੀ ਰੇਂਜ ਵਿੱਚ ਮਿਲ ਜਾਣਾ। ਹੁਣ ਇਸ ਦੇ ਵਿੱਚ ਇੱਕ ਆ ਜਾਂਦਾ ਜੀ ਕਾਟਨ ਦੇ ਨਾਲ ਪਿੰਟੈਕਸ, ਫਰਸ਼ੀ ਸਲਵਾਰਾਂ ਬਣਾ ਸਕਦੇ, ਸਿੰਪਲ ਸਲਵਾਰ ਵੀ ਬਣਾ ਸਕਦੇ, ਬਟ ਜਿਹੜੀ ਇਹਨਾਂ ਨੇ ਡਿਜ਼ਾਈਨ ਦਿੱਤਾ ਹੋਇਆ ਇਸ ਬਾਟਮ ਦਾ, ਉਹ ਫਰਸ਼ੀ ਸਲਵਾਰ ਨੂੰ ਮੁੱਖ ਰੱਖਦੇ ਹੋਏ ਦਿੱਤਾ ਹੋਇਆ। ਇਹ ਅੱਛਾ, ਇਹ ਲੇਸ ਮੁੜੀ ਹੋਈ ਹੈ ਇਸ ਤਰ੍ਹਾਂ ਕਰਕੇ, ਮੈਂ ਤੁਹਾਨੂੰ ਖੋਲ ਕੇ ਦਿਖਾ ਦਿੰਨੀ ਆ। ਇਹ ਆਫ ਵਾਈਟ ਬਾਟਮ ਹੈ ਜੀ, ਇਸ ਦੇ ਉੱਪਰ ਇਸ ਤਰ੍ਹਾਂ ਕਰਕੇ ਇਸ ਤਰ੍ਹਾਂ ਕਰਕੇ ਪਿੰਟੈਕਸ ਪਾਈਆਂ ਹੋਈਆਂ ਤੇ ਇਸ ਦੇ ਨਾਲ ਇਹ ਕਾਟਨ ਦੀ ਸ਼ਰਟ ਹੈ। ਇਹ ਵੀ ਤੁਹਾਨੂੰ ਬਹੁਤ ਅੱਛੀ ਪ੍ਰੀਮੀਅਮ ਕੁਆਲਿਟੀ ਦੀ ਹੈ, ਸੇਮ ਰੇਟ ਤੇ ਹੀ ਮਿਲਣ ਜਾ ਰਹੀ ਹੈ। ਇਹ ਹੋ ਗਿਆ ਜੀ, ਜਿੰਨਾ ਕਿ ਮੇਰੇ ਕੋਲ ਆਰਟੀਕਲ ਆਰਟੀਕਲ ਬਚੇ ਹੋਏ ਨੇ, ਜਿੰਨੇ ਕੁ ਪੀਸਸ ਮੇਰੇ ਕੋਲ ਸੂਟ ਬਚੇ ਹੋਏ ਨੇ, ਉਹਨਾਂ ਸਾਰਿਆਂ ਨੂੰ ਮੈਂ ਡਿਸਕਾਊਂਟ ਤੇ ਕਰਨ ਜਾ ਰਹੀ ਹਾਂ। ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ। ਤੇ ਹੁਣ ਜਿਹੜਾ ਤੁਸੀਂ ਪਹਿਲਾਂ ਗ੍ਰੇ ਵਾਲਾ ਸੂਟ ਦੇਖਿਆ, ਉਸ ਦੇ ਵਿੱਚ ਇੱਕ ਆ ਜਾਂਦਾ ਹੈ ਮਸਟਰਡ ਬਾਟਮ ਦੇ ਨਾਲ। ਇਹ ਵਾਲੀ ਬਾਟਮ ਹੈ, ਸੁਪਰ ਪ੍ਰੀਮੀਅਮ ਕੁਆਲਿਟੀ ਹੈ ਜੀ ਇਹਨਾਂ ਦੀ, Ramtex A K Tex super premium quality ਹੈ। ਤੇ ਇਹ ਇਸ ਦੇ ਵਿੱਚ ਮਸਟਰਡ ਬੇਸ ਹੈ ਇਸ ਦਾ। ਇਹ ਵੀ ਬਹੁਤ ਪਿਆਰਾ ਹੈਗਾ, ਬਹੁਤ ਸੋਹਣਾ ਫੈਬਰਿਕ ਹੈ, ਡਿਜ਼ਾਈਨ ਹੈ ਇਸ ਦਾ। ਤੇ ਇਹ ਇਸ ਦੇ ਨਾਲ ਮਸਟਰਡ ਹੈਗੀ ਬਾਟਮ। ਇਸ ਦੇ ਵਿੱਚ ਇੱਕ ਆ ਜਾਂਦਾ ਹੈ ਜੋ ਆਲ ਓਵਰ ਦੇ ਵਿੱਚ ਆ ਜਾਂਦਾ ਹੈ। ਇਹ ਵੀ ak tax ਦਾ ਜੀ, ਬਹੁਤ ਜ਼ਿਆਦਾ ਸੋਹਣੀ, ਬਹੁਤ ਜ਼ਿਆਦਾ ਪਿਆਰੀ ਕੁਆਲਿਟੀ ਹੈ ਇਸ ਕੱਪੜੇ ਦੀ। ਇਸ ਤੇ ਸੈਲਫ ਦੇ ਵਿੱਚ ਲਾਈਨਿੰਗ ਰਹਿਣਗੀਆਂ। ਮੈਂ ਤੁਹਾਨੂੰ ਥੋੜਾ ਜਿਹਾ ਸਾਈਡ ਤੋਂ ਖੋਲ ਕੇ ਦਿਖਾ ਦਿੰਨੀ ਹਾਂ। ਇਸ ਤਰ੍ਹਾਂ ਕਰਕੇ ਬਰਾਊਨ ਇਸ ਦਾ ਬੇਸ ਹੈ, ਬਹੁਤ ਪਿਆਰੀ ਕੁਆਲਿਟੀ ਹੈ ਇਸ ਫੈਬਰਿਕ ਦੀ, ਬਹੁਤ ਸੋਹਣਾ ਸੂਟ ਹੈ ਜੀ, ਬਹੁਤ ਪਿਆਰਾ। ਤੇ ਇਹ ਵੀ ਆ ਦੇਖੋ ਲਾਈਨਿੰਗ ਦੇ ਵਿੱਚ, ਤਾਂ ਤੁਸੀਂ ਡਿਜ਼ਾਈਨ ਦੇਖ ਲਓ ਇਸ ਤਰ੍ਹਾਂ ਕਰਕੇ ਇਸ ਦਾ। ਇਹ ਵੀ ਤੁਹਾਨੂੰ ਸਾਰਾ ਸਟਾਕ ਜੋ ਵੀ ਮੈਂ ਦਿਖਾ ਰਹੀ ਸਾਰੇ ਲੈਸ ਦੇ ਉੱਪਰ ਸੇਲ ਤੇ ਮਿਲਣਗੇ। ਇਹ ਵੀ ਤੁਹਾਨੂੰ ਸੇਲ 'ਚ ਮਿਲਣ ਜਾ ਰਿਹਾ। ਇੱਕ ਜੋ ਲੇਟੈਸਟ ਡਿਜ਼ਾਈਨ ਆਇਆ ਸੀ, ਬਿਲਕੁਲ ਲੇਟੈਸਟ ਲੇਟੈਸਟ ਆਇਆ ਸੀਗਾ, ਇਹ ਵੀ ਮੈਂ ਸੋਚ ਰਹੀ ਸੀਗੀ ਕਿ ਚਲੋ ਨਾ ਇਨਸਾਫੀ ਨਹੀਂ ਕਰਦੇ ਆ, ਇਹ ਤੋਂ ਹਾਲੇ ਥੋੜੇ ਦਿਨ ਪਹਿਲਾਂ ਹੀ ਆਇਆ, ਮੈਂ ਆਪਣੇ ਲਈ ਲੈ ਕੇ ਆਈ ਸੀ ਇਹ ਵਾਲਾ ਸੂਟ, ਤੇ ਉਸ ਤੋਂ ਬਾਅਦ ਕਸਟਮਰ ਨੇ ਡਿਮਾਂਡ ਕੀਤੀ ਤੇ ਫਿਰ ਮੈਨੂੰ ਰਿਪੀਟ ਕਰਨਾ ਪਿਆ, ਤੇ ਮੈਂ ਸੋਚਿਆ ਕਿ ਇਸ ਨੂੰ ਵੀ ਚਲੋ ਡਿਸਕਾਊਂਟ ਦੇ ਉੱਪਰ ਹੀ ਕਰ ਦਿੰਨੇ ਆ। ਇਹ ਬਹੁਤ ਜ਼ਿਆਦਾ ਪਿਆਰਾ ਹੈ, ਇਹ ਜੂਟ ਕਾਟਨ ਹੈ, ak tax ਦੀ ਇਹ ਜੂਟ ਕਾਟਨ ਹੈ, ਬਹੁਤ ਜ਼ਿਆਦਾ ਸੋਹਣੀ ਕੁਆਲਿਟੀ, ਨੇੜੇ ਤੋਂ ਦੇਖ ਲਓ।
ਕਾਟਨ ਜੂਟ ਚੈੱਕ, ਇਹ ਚੈੱਕ ਜੂਟ ਕਾਟਨ ਹੈ ਜੀ ਤੇ ਇਸ ਦੇ ਨਾਲ ਸੈਲਫ ਪ੍ਰਿੰਟ ਦੀ ਬਾਟਮ ਹੈ, ਬਹੁਤ ਸੋਹਣੀ ਹੈ, ਹੰਡਰਡ ਪਰਸੈਂਟ ਪਿਓਰ। ਅੱਛਾ, ak tax ਦੀ ਹੈ ਜੀ, ਇਹ ਹੰਡਰਡ ਪਰਸੈਂਟ ਪਿਓਰ ਹੈ। ਇਹ ਇਸ ਦੀ ਬਾਟਮ ਹੈ, ਇਹ ਜੂਟ ਦੀ ਇਸ ਦੀ ਸ਼ਰਟ ਹੈ, ਬਹੁਤ ਜ਼ਿਆਦਾ ਪਿਆਰੀ ਹੈ। ਇਹ ਵੀ ਸੱਤ ਸੌ ਪੰਜਾਹ ਦੇ ਵਿੱਚ ਹੀ ਤੁਹਾਨੂੰ ਮਿਲ ਜਾਣੀ ਹੈ। ਮੇਬੀ ਨਹੀਂ, ਇਹ ਜੂਟ ਕਾਟਨ ਹੈ, ਸੌਰੀ, ਆਮ ਸੋ ਸੌਰੀ, ਇੱਕ ਵਾਰੀ ਫਿਰ ਤੋਂ ਕਲੀਅਰ ਕਰ ਲਾਂ, ਇਹ ਸੱਤ ਸੌ ਪੰਜਾਹ ਦੇ ਵਿੱਚ ਨਹੀਂ ਜਾਏਗੀ, ਇਹ ਨੌਂ ਸੌ ਪੰਜਾਹ ਦਾ ਸੂਟ ਹੈਗਾ। ਇਹ ਕਿਸੇ ਨੂੰ ਪਸੰਦ ਹੋਇਆ ਤੁਸੀਂ ਲੈ ਸਕਦੇ ਹੋ, ਇਹ ਨੌਂ ਸੌ ਪੰਜਾਹ ਦੀ ਰੇਂਜ ਹੈ। ਇੱਕ ਵਾਰੀ ਫਿਰ ਤੋਂ ਦੱਸਦੇ ਹਾਂ, ਸਿਰਫ ਇਹ ਸੂਟ ਨੌਂ ਸੌ ਪੰਜਾਹ ਦਾ, ਕਿਉਂਕਿ ਇਹ ਬਾਰਾਂ ਸੌ ਤੇਰਾਂ ਸੌ ਰੁਪਏ ਦੇ ਵਿੱਚ ਇਹ ਸੇਲ ਹੁੰਦੇ ਆ ਸੂਟ। ਜੂਟ ਕਾਟਨ ਹੈ, ਇੱਕ ਪਿਓਰ ਪ੍ਰੀਮੀਅਮ ਹੈ, ak tax ਹੈ, ਇਹ ਤੁਹਾਨੂੰ ਨੌਂ ਸੌ ਪੰਜਾਹ ਦੇ ਵਿੱਚ ਮਿਲੇਗਾ। ਸਿੰਪਲ ਇੱਕੋ ਹੀ ਕਲਰ ਮਿਲੇਗਾ ਜੀ, ਫਿਰੋਜ਼ੀ ਵੀ। ਇਸ ਦੇ ਵਿੱਚ ਕਈ ਸਾਰੇ ਰੰਗ ਆਏ ਸੀ ਜੋ ਵੀਡੀਓ ਦੇ ਵਿੱਚ ਆਉਣ ਤੋਂ ਪਹਿਲਾਂ ਹੀ ਕਲੀਅਰ ਹੋ ਗਏ ਮੇਰੇ ਕੋਲੋਂ। ਤੇ ਜੋ ਹੁਣ ਆ ਜਾਂਦੇ ਆ ਬਿਲਕੁਲ export cotton, pure cotton export prints ਦੇ ਵਿੱਚ ਆਪਾਂ ਦੇਖ ਲੈਂਦੇ ਆ ਇਹ ਵਾਲੇ। ਇਹ ਤੁਹਾਨੂੰ ਹੁਣ ਇਸ ਟਾਈਮ ਜੋ ਡਿਸਕਾਊਂਟ ਤੇ ਚਾਰ ਸੌ ਪੰਜਾਹ ਦੇ ਮਿਲਣ ਜਾ ਰਹੇ ਹੈ ਜੀ। ਸ਼ਿਪਿੰਗ ਇਹਨਾਂ ਸੂਟਾਂ ਦੀ ਫ੍ਰੀ ਰਹੇਗੀ, ਐਕਸਪੋਰਟ ਕਾਟਨ ਦੇ ਸੂਟਾਂ ਦੀ ਸ਼ਿਪਿੰਗ ਫ੍ਰੀ ਰਹੇਗੀ। ਤੇ ਇਹ ਹੈ ਜੀ ਇਸ ਦੇ ਵਿੱਚ ਦੂਸਰਾ ਕਲਰ। ਇਸ ਦੇ ਘੇਰੇ ਦੇ ਉੱਪਰ, ਬਾਹਾਂ ਦੇ ਉੱਪਰ ਹਰ ਜਗ੍ਹਾ ਇਸ ਦੇ ਬਾਰਡਰ ਰਹਿਣਗੇ। ਤੇ ਇੱਕ ਆ ਜਾਂਦਾ ਕੋਡ ਸੈੱਟ ਦੇ ਲਈ ਆਲ ਓਵਰ ਕਾਟਨ ਦਾ ਸੂਟ, ਇਹ ਵਾਲਾ ਡਿਜ਼ਾਈਨ। ਇਸ ਦੇ ਪਜਾਮੇ ਬੜੇ ਸੋਹਣੇ ਬਣਦੇ ਨੇ, ਇਸ ਦਾ ਸੂਟ ਵੀ ਬੜਾ ਪਿਆਰਾ ਬਣਦਾ ਤੇ ਇਸ ਨੂੰ ਕੋਟ ਸੈੱਟ ਦੇ ਲਈ ਤਾਂ ਬਹੁਤ ਜ਼ਿਆਦਾ ਵਧੀਆ ਮੰਨਿਆ ਗਿਆ। ਇਹ ਦੇਖੋ, ਇਹ ਆਲ ਓਵਰ ਮਿਲੇਗਾ ਜੀ ਤੁਹਾਨੂੰ। ਤੇ ਇਹ ਵਾਲਾ ਇੱਕ ਲਾਸਟ ਤੇ ਆ ਜਾਂਦਾ ਜੋ ਐਕਸਪੋਰਟ ਕਾਟਨ ਦੇ ਵਿੱਚ, ਇਹ ਇਸ ਦਾ ਪ੍ਰਿੰਟ ਹੈ। ਇਹ ਵੀ ਕੋਟ ਸੈੱਟ ਦੇ ਲਈ ਕਾਫੀ ਸੂਟ ਸੇਲ ਹੋਇਆ ਹੈਗਾ। ਇਹ ਵੀ ਤੁਹਾਨੂੰ ਸੇਮ ਰੇਂਜ ਦੇ ਵਿੱਚ ਮਿਲ ਜਾਣਾ ਚਾਰ ਸੌ ਪੰਜਾਹ ਦੇ ਵਿੱਚ। ਇਹ ਹੋ ਗਏ ਜੀ ਅੱਜ ਦੇ ਮੈਚਿੰਗ ਬਾਟਮ ਵਾਲੇ। ਹੁਣ ਆਪਾਂ ਕੁਝ ਸੂਟ ਜਲਦੀ ਜਲਦੀ ਦੇਖ ਲੈਂਦੇ ਹਾਂ ਜੋ ਮੈਂ ਤੁਹਾਨੂੰ ਜਦੋਂ ਮੈਂ ਬਠਿੰਡਾ ਸੀ ਐਨ ਐਫ ਐਲ ਮੈਂ ਉਦੋਂ ਸ਼ੋਅ ਕੀਤੇ ਸੀ, ਉਹਨਾਂ ਵਿੱਚੋਂ ਜਿੰਨੇ ਕੁ ਪੀਸ ਕਲਰ ਬਚੇ ਹੋਏ ਆ ਮੈਂ ਤੁਹਾਨੂੰ ਦਿਖਾ ਦਿੰਨੀ ਆ। ਇਹ ਆਫ ਵਾਈਟ ਬਾਟਮ ਦੇ ਨਾਲ ਇਸ ਦੇ ਨਾਲ ਚਿਕਨ ਦੇ ਦੁਪੱਟੇ ਲੱਗੇ ਹੋਏ ਆ, ਪੰਜ ਸੌ ਪੰਜਾਹ ਵਾਲੇ ਦੁਪੱਟੇ ਆ। ਇਸ ਦੇ ਉੱਪਰ ਸ਼ਰਟਾਂ ਦੇ ਉੱਪਰ ਐਮਬ੍ਰੋਇਡਰੀ ਹੋਈ ਵੀ ਹੈ, ਜੋ ਕਿ ਸਾਢੇ ਪੰਜ ਸੌ ਦਾ ਦੁਪੱਟਾ ਹੀ ਹੋ ਜਾਂਦਾ ਤੇ ਪਿਓਰ ਪਿਓਰ ਕਾਟਨ ਦੀ ਸ਼ਰਟ ਹੈ ਤੇ ਪਿਓਰ ਕਾਟਨ ਦੀ ਮਸਾਬਾ ਕਾਟਨ ਦੀ ਇਹਦੀ ਸ਼ਰਟ ਹੈ ਤੇ ਪਿਓਰ ਕਾਟਨ ਦੀ ਇਸ ਦੇ ਨਾਲ ਬਾਟਮ ਹੈ। ਇਹ ਸੂਟ ਵੀ ਹੁਣ ਤੁਹਾਨੂੰ ਡਿਸਕਾਊਂਟ ਤੇ ਮਿਲਣ ਜਾ ਰਹੇ ਹੈ। ਇਹ ਤੁਹਾਨੂੰ ਹਜ਼ਾਰ ਦੇ ਵਿੱਚ ਸੂਟ ਮਿਲ ਜਾਣਾ ਜਿਸ ਦਾ ਦੁਪੱਟਾ ਹੀ ਪੰਜ ਸੌ ਪੰਜਾਹ ਦਾ। ਤੇ ਮੈਂ ਤੁਹਾਨੂੰ ਇਹ ਓਪਨ ਕਰਕੇ ਦਿਖਾ ਦਿੰਨੀ ਹਾਂ। ਸਭ ਤੋਂ ਪਹਿਲਾਂ ਆਪਾਂ ਇਹਨਾਂ ਦੇ ਕਲਰ ਵਗੈਰਾ ਦੇਖ ਲੈਂਦੇ ਹਾਂ।
ਇਸ ਦੇ ਵਿੱਚ ਦੂਸਰਾ ਕਲਰ ਗ੍ਰੇ ਮਿਲ ਜੇਗਾ, ਗ੍ਰੀਨ ਮਿਲ ਜੇਗਾ, ਗ੍ਰੇ ਮਿਲ ਜੂਗਾ। ਫਿਰ ਮੈਂ ਤੁਹਾਨੂੰ ਇਹਨਾਂ ਨੂੰ ਖੋਲ ਕੇ ਦਿਖਾ ਦਿੰਨੀ ਹੈ। ਤੀਸਰਾ ਇਸ ਦੇ ਵਿੱਚ ਨਿਓਨ ਗ੍ਰੀਨ ਇਸ ਤਰ੍ਹਾਂ ਕਰਕੇ ਮਿਲ ਜਾਣਾ ਹੈ। ਦੇਖੋ, ਦੋ ਕਲਰ ਨੇ, ਇਹ ਵਾਲਾ ਕਲਰ ਮਿਲ ਜਾਣਾ। ਚੌਥਾ ਇਸ ਦੇ ਵਿੱਚ ਇਹ ਵਾਲਾ। ਇਹ ਬਹੁਤ ਜ਼ਿਆਦਾ ਬੈਨੀਫਿਟ ਵਾਲੀ ਡੀਲ ਹੈ ਜੀ, ਕਿਉਂਕਿ ਇਸ ਰੇਂਜ ਦੇ ਵਿੱਚ ਇਹ ਸੂਟ ਖੁਦ ਨੂੰ ਵੀ ਨਹੀਂ ਪੈਂਦਾ, ਬਟ ਇਹ ਕੁਝ ਸਿੰਗਲ ਸਿੰਗਲ ਪੀਸ ਬਚੇ ਕਰਕੇ, ਅੱਗੇ ਮੌਸਮ ਦੀ ਤਬਦੀਲੀ ਹੋਣ ਕਰਕੇ, ਚੇਂਜਸ ਆਉਣ ਕਰਕੇ ਕਿ ਆਪਾਂ ਕੁਝ ਹੋਰ ਸਟਾਕ ਨੂੰ ਆਪਾਂ ਇਨਕਲੂਡ ਕਰਾਂਗੇ ਆਪਣੇ ਜੋ ਵੀ ਸਟਾਕ ਦੇ ਵਿੱਚ, ਤੇ ਜਿਸ ਤਰ੍ਹਾਂ ਦਾ ਵੀ ਹੁਣ ਮੌਸਮ ਦੇ ਅਕੋਰਡਿੰਗ ਅੱਗੇ ਜਾ ਕੇ ਰਹੇਗਾ। ਵੈਸੇ ਤਾਂ ਇਹ ਪਰ ਹੁਣ ਲੱਗਦਾ ਮੌਸਮ, ਕਿਉਂਕਿ ਬਰਸਾਤ ਹੋ ਰਹੀ ਹੈ, ਥੋੜਾ ਠੰਡਾ ਮੌਸਮ ਲੱਗ ਰਿਹਾ, ਫੀਲ ਹੋ ਰਿਹਾ ਕਿ ਪਤਾ ਨਹੀਂ ਕਾਟਨ ਪੈਣੀ ਨਹੀਂ ਹੈ, ਬਟ ਜਦੋਂ ਧੁੱਪਾਂ ਨਿਕਲਣਗੀਆਂ, ਗਰਮੀ ਫਿਰ ਤੋਂ ਹੋ ਜਾਣੀ ਹੈ, ਤਾਂ ਫਿਰ ਆਪਾਂ ਨੂੰ ਇਹਨਾਂ ਕਾਟਨ ਦੇ, ਪਿਓਰ ਕਾਟਨ ਦੇ ਸੂਟਾਂ ਵੱਲ ਹੀ ਦੌੜਨਾ ਪੈਣਾ। ਇਸ ਦੇ ਵਿੱਚ ਆ ਜਾਂਦਾ ਜੀ ਇਸ ਦਾ ਚੌਥਾ ਕਲਰ ਤੇ ਆ ਆ ਜਾਂਦਾ ਇਸ ਦਾ ਪੰਜਵਾਂ ਕਲਰ। ਇਹ ਇਸ ਦੇ ਵਿੱਚ ਪੰਜ ਕਲਰ ਅਵੇਲੇਬਲ ਨੇ ਇਸ ਟਾਈਮ ਤੇ। ਤੇ ਇੱਕ ਕੋਰਾ ਕਾਟਨ ਦੇ ਦੁਪੱਟਿਆਂ ਦੀ ਨਿਗਾਹ ਮਾਰ ਲੈਣੇ ਜੀ ਆਪਾਂ ਨਾਲ ਦੀ ਨਾਲ। ਇਹ ਕੋਰਾ ਕਾਟਨ ਦੇ ਦੁਪੱਟੇ ਆ, ਇਹਨਾਂ ਦੀ ਵਿਡਥ ਸਵਾ ਮੀਟਰ ਪਲੱਸ ਹੈ ਤੇ ਇਹਨਾਂ ਦੀ ਲੈਂਥ ਢਾਈ ਮੀਟਰ ਹੈ। ਇਹ ਦੇਖੋ ਜੀ, ਇਹ ਇਸ ਦਾ ਡਿਜ਼ਾਈਨ ਹੈ ਇੱਕ ਕੋਰਾ ਕਾਟਨ ਦੇ ਵਿੱਚ, ਇੱਕ ਇਹ ਡਿਜ਼ਾਈਨ ਹੈ, ਸੀਕੁਐਂਸ ਦਾ ਵਿੱਚ ਇਸ ਤੇ ਚਮਕ ਹੈ। ਇਸ ਦੇ ਵਿੱਚ ਸਿੰਪਲ ਕਈ ਸੀਕੁਐਂਸ ਵਾਲੇ ਨਹੀਂ, ਕਾਫੀ ਓਲਡ ਏਜ ਦੇ ਮਤਲਬ ਲੇਡੀਜ਼ ਲੈਣਾ ਪਸੰਦ ਕਰਦੇ ਆ, ਉਹਨਾਂ ਲਈ ਇਹਦੇ 'ਚ ਕੋਈ ਸੀਕੁਐਂਸ ਨਹੀਂ ਹੈ। ਇਸ ਤਰ੍ਹਾਂ ਕਰਕੇ ਬੂਟੀਆਂ ਪਾਈਆਂ ਹੋਈਆਂ ਨੇ। ਆਪਾਂ ਜਲਦੀ ਜਲਦੀ ਆਹ ਦੁਪੱਟਾ ਦੇਖ ਲੈਂਦੇ ਹਾਂ ਤੇ ਫਿਰ ਤੁਹਾਨੂੰ ਮੈਂ ਓਪਨ ਕਰਕੇ ਉਹ ਸੂਟ ਵੀ ਦਿਖਾ ਦੂੰਗੀ। ਇਸ ਤਰ੍ਹਾਂ ਕਰਕੇ ਆਏ ਜੀ ਕੋਰਾ ਕਾਟਨ ਦੇ ਦੁਪੱਟੇ। ਰੇਟ ਇਹਨਾਂ ਦਾ ਪੰਜ ਸੌ ਪੰਜਾਹ ਹੈ। ਬਹੁਤ ਜ਼ਿਆਦਾ ਪ੍ਰੀਮੀਅਮ ਕੁਆਲਿਟੀ ਹੈ, ਬਹੁਤ ਸੋਹਣੀ ਪਿਆਰੀ ਕੁਆਲਿਟੀ ਹੈ। ਤੇ ਇਹ ਵਾਲਾ ਦੁਪੱਟਾ ਵੀ ਆਪਾਂ ਦੇਖ ਲੈਂਦੇ ਹਾਂ। ਇਹ ਦੁਪੱਟੇ ਮੇਰੇ ਕੋਲੋਂ ਬਹੁਤ ਕਸਟਮਰ ਨੇ ਦੁਬਾਰਾ ਰਿਪੀਟ ਕੀਤੇ ਸੀ, ਪਰ ਇਹਨਾਂ ਵਿੱਚੋਂ ਕੁਝ ਡਿਜ਼ਾਈਨ ਐਸੇ ਸੀ ਜੋ ਕਸਟਮਰ ਦੁਬਾਰਾ ਮੰਗਾ ਰਹੇ ਸੀਗੇ ਤੇ ਆਪਾਂ ਉਹਨਾਂ ਨੂੰ ਉਹ ਸੇਮ ਡਿਜ਼ਾਈਨ ਪ੍ਰੋਵਾਈਡ ਨਹੀਂ ਕਰਾ ਸਕੇ। ਹੁਣ ਆਪਾਂ ਮੋਨਿਕਾ ਦੇ ਦੁਪੱਟੇ ਦੇਖ ਲੈਂਦੇ ਹਾਂ। ਅੱਛਾ, ਕੋਰਾ ਕਾਟਨ ਦੇ ਵਿੱਚ ਇੱਕ ਇਹ ਦੁਪੱਟਾ ਵੀ ਰਹਿ ਗਿਆ ਜੀ, ਜਿਸ ਦੇ ਕੰਨੀ ਦੇ ਉੱਪਰ ਇਸ ਤਰ੍ਹਾਂ ਕਰਕੇ ਬਾਰਡਰ ਹੈ, ਲੇਸ ਲੱਗੀ ਹੋਈ ਹੈ ਇਸ ਤਰ੍ਹਾਂ ਸਾਈਡ ਤੇ, ਤੇ ਇਸ ਦੇ ਵਿੱਚ ਛੋਟੀਆਂ-ਛੋਟੀਆਂ ਇਸ ਤਰ੍ਹਾਂ ਕਰਕੇ ਹਕੂਬਾ ਚਿਕਨ ਦੀ ਤਰ੍ਹਾਂ ਬੂਟੀਆਂ ਬਣੀਆਂ ਹੋਈਆਂ ਨੇ। ਇਸ ਦੇ ਵਿੱਚ ਕੱਟ ਲੱਗਿਆ ਹੋਇਆ ਹੈ, ਕੋਈ ਗੱਲ ਨਹੀਂ, ਇਸ ਨੂੰ ਮੈਂ ਚੇਂਜ ਕਰ ਦੂੰਗੀ। ਤੁਹਾਨੂੰ ਵੀ ਕੋਈ ਇਸ ਦੇ ਵਿੱਚ ਸੇਮ ਮਿਲ ਜਾਣਾ। ਇਹ ਤਾਂ ਮੇਰੇ ਕੋਲੇ ਬਹੁਤ ਸਾਰੇ ਦੁਪੱਟੇ ਪਏ ਹੈ ਇਸ ਦੇ ਵਿੱਚ, ਚਲੋ ਦਿਖਾਉਂਦੇ ਹੋਏ ਕੱਟ ਦਾ ਪਤਾ ਲੱਗ ਗਿਆ, ਕਈ ਵਾਰ ਕੈਂਚੀ ਲੱਗ ਜਾਂਦੀ ਹੈ। ਤੇ ਇਸ ਦੇ ਵਿੱਚ ਆ ਜਾਂਦੇ ਆ ਮੋਨਿਕਾ ਚਿਕਨ ਦੇ ਵਿੱਚ ਜੋ ਇਹ ਵਾਲੇ ਦੁਪੱਟੇ ਆ। ਇਹ ਕੋਰਾ ਕਾਟਨ ਦਾ ਇੱਕ ਹੋਰ ਡਿਜ਼ਾਈਨ ਹੈ, ਬੂਟੀ ਇਸ ਤਰ੍ਹਾਂ ਨੇੜੇ ਤੋਂ ਦੇਖ ਲਓ ਤੁਸੀਂ। ਤੇ ਬਾਕੀ ਇਹ ਸਾਰੇ ਮੋਨਿਕਾ ਦੇ ਵਾਈਟ ਦੁਪੱਟੇ ਆ। ਜੇ ਕਿਸੇ ਨੇ ਵੀ ਚਿਕਨ ਦੇ ਦੁਪੱਟੇ ਡਾਈ ਕਰਵਾਉਣੇ ਹੋਏ, ਬਸ ਇਹਨਾਂ ਦੀ ਵਿਡਥ ਹੈ ਜਿਹੜੀ ਉਹ ਥੋੜੀ ਜੀ ਆਮ ਦੂਸਰੇ ਸਵਾ ਮੀਟਰ ਵਾਲੇ ਦੁਪੱਟਿਆਂ ਤੋਂ ਘੱਟ ਰਹਿੰਦੀ ਹੈ। ਸੋ ਇਹ ਬੜੇ ਸਟਾਈਲਿਸ਼ ਤੇ ਮਾਡਰਨ ਦੁਪੱਟੇ ਹੈ। ਤੇ ਇੱਕ ਇਹਨਾਂ ਦੇ ਵਿੱਚ ਪੀਚ ਕਲਰ ਵੀ ਇਸ ਤਰ੍ਹਾਂ ਪਿਆ ਹੋਇਆ ਮੋਨਿਕਾ ਦੇ ਦੁਪੱਟੇ ਵਿੱਚ। ਕਿਸੇ ਨੂੰ ਇਹ ਚਾਹੀਦਾ ਹੋਇਆ, ਤੁਸੀਂ ਇਹ ਵੀ ਲੈ ਸਕਦੇ ਹੋ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਦੇਖ ਲੈਂਦੇ ਹਾਂ ਇਹ ਵਾਲੇ ਸੂਟ ਜਲਦੀ ਜਲਦੀ, ਮੇਬੀ ਤੁਸੀਂ ਪਹਿਲਾਂ ਵੀ ਦੇਖੇ ਆ ਇਹ ਸਾਰਿਆਂ ਨੇ, ਪਰ ਕਈ ਵਾਰ ਮੇਰੀਆਂ ਨਵੀਆਂ ਭੈਣਾਂ ਆ ਜਾਂਦੀਆਂ, ਨਵੀਆਂ ਚੈਨਲ ਨਾਲ ਜੁੜ ਜਾਂਦੀਆਂ, ਉਹਨਾਂ ਨੇ ਨਹੀਂ ਦੇਖਿਆ ਹੁੰਦਾ। ਆ ਦੇਖੋ ਜੀ, ਆਹ ਹੈਗਾ ਕਮੀਜ਼, ਬਹੁਤ ਹੀ ਸੋਹਣਾ ਬੜਾ ਪਿਆਰਾ ਕਮੀਜ਼ ਹੈ। ਇਸ ਦੇ ਉੱਪਰ ਆਰੀ ਦਾ ਵਰਕ ਹੋਇਆ ਵਾ ਪੂਰੇ ਦੇ ਵਿੱਚ। ਇਹ ਇਸ ਦੇ ਨਾਲ ਪਿਓਰ ਕਾਟਨ ਦੀ ਬਾਟਮ ਰਹੇਗੀ, ਇਹ ਪਿਓਰ ਕਾਟਨ ਦੀ ਬਾਟਮ ਹੈ ਇਸ ਦੇ ਨਾਲ। ਤੇ ਇਸ ਦੇ ਨਾਲ ਜੋ ਦੁਪੱਟਾ ਆ ਜਾਂਦਾ, ਹੁਣ ਆਪਾਂ ਦੁਪੱਟਾ ਦੇਖ ਲੈਂਦੇ ਹਾਂ। ਇਸ ਦੇ ਨਾਲ ਇਹ ਦੁਪੱਟਾ ਹੈ ਜੀ, ਆਫ ਵਾਈਟ ਹੀ ਦੁਪੱਟਾ ਰਹੂਗਾ, ਚਿਕਨ ਦਾ ਦੁਪੱਟਾ। ਦੋਨੋਂ ਸਾਈਡਾਂ ਦੇ ਉੱਪਰ ਇਸ ਤੇ ਇਸ ਤਰ੍ਹਾਂ ਕਰਕੇ ਪੱਲਿਆਂ ਤੇ ਚਿਕਨ ਦਾ ਵਰਕ ਰਹੇਗਾ ਤੇ ਬਹੁਤ ਜ਼ਿਆਦਾ ਸੋਹਣਾ ਖੁੱਲਾ ਡੁੱਲਾ ਢਾਈ ਮੀਟਰ ਦਾ ਦੁਪੱਟਾ ਇਹ। ਤੇ ਇਸ ਦੇ ਨਾਲ ਜਿਹੜਾ ਵਿਡਥ ਹੈ ਇਸ ਦੀ ਉਹ ਸਵਾ ਮੀਟਰ, ਮੀਟਰ ਸਵਾ ਮੀਟਰ ਦੇ ਕਰੀਬ ਇਸ ਦੀ ਵਿਡਥ ਹੈ। ਵਿਡਥ ਵੀ ਬਹੁਤ ਜ਼ਿਆਦਾ ਸੋਹਣੀ ਤੇ ਮੈਨੂੰ ਇਹਨਾਂ ਦੇ ਪਰਸਨਲੀ ਦੁਪੱਟੇ ਹੈ ਨਾ ਜਿਹੜੇ ਬਹੁਤ ਜ਼ਿਆਦਾ ਸੋਹਣੇ ਤੇ ਬਹੁਤ ਪਿਆਰੇ ਲੱਗਦੇ ਆ। ਤੁਸੀਂ ਜਿਹੜਾ ਵੀ ਸੂਟ ਪਸੰਦ ਕਰਨਾ ਹੈ, ਜਿਸ ਵੀ ਸੂਟ ਨੂੰ ਖਰੀਦਣਾ ਚਾਹੁੰਦੇ ਹੋ, ਇਸ ਡਿਸਕਾਊਂਟ ਦਾ, ਇਸ ਬੈਨੀਫਿਟ ਲੈਣਾ ਚਾਹੁੰਦੇ ਹੋ, ਇਸ ਸੇਲ ਦਾ, ਇਸ ਆਫਰ ਦਾ, ਤਾਂ ਤੁਸੀਂ ਆਪਣਾ ਸਕਰੀਨ ਦੇ ਉੱਪਰ ਜੋ ਨੰਬਰ ਤੁਹਾਨੂੰ ਦਿਖਾਈ ਦੇ ਰਿਹਾ ਉਸ ਦੇ ਉੱਪਰ ਜਾ ਕੇ ਇਨਕੁਆਇਰੀ ਕਰ ਸਕਦੇ ਹੋ, ਬੁਕਿੰਗ ਲੈ ਸਕਦੇ ਹੋ ਇਹਨਾਂ ਸੂਟਾਂ ਦੀ। ਤੇ ਇਹ ਹੈ ਜੀ, ਇੱਕ ਵਾਰੀ ਫਿਰ ਤੋਂ ਦਿਖਾ ਦਿਆਂ ਤੁਹਾਨੂੰ, ਬੜਾ ਹੀ ਪਿਆਰਾ ਇਹ ਪੰਜ ਸੌ ਪੰਜਾਹ ਦੀ ਰੇਂਜ ਵਾਲਾ ਕੱਲਾ ਦੁਪੱਟਾ ਹੀ ਹੈ ਜੋ ਇਸ ਸੂਟਾਂ ਦੇ ਨਾਲ ਐਡ ਹੋਇਆ ਵਾ। ਬਹੁਤ ਸੋਹਣਾ ਹੈ, ਮੈਨੂੰ ਵੀ ਪਰਸਨਲੀ ਇਹਨਾਂ ਦੇ ਦੁਪੱਟੇ ਬਹੁਤ ਜ਼ਿਆਦਾ ਪਸੰਦ ਆਏ। ਇਸ 'ਚ ਦੂਸਰਾ ਕਲਰ ਹੈ ਜਿਹੜਾ ਉਹ ਵੀ ਦੇਖ ਲੈਂਦੇ ਹਾਂ ਆਪਾਂ। ਦੂਸਰਾ ਇਹ ਇਸ ਦੇ ਵਿੱਚ ਰੰਗ ਹੈ ਜੀ, ਇਹਦੇ ਉੱਪਰ ਉਹੀ ਆਰੀ ਵਰਕ ਹੋਇਆ ਵਾ, ਡਿਜ਼ਾਈਨ ਸਿਮਿਲਰ ਸਿਮਿਲਰ ਹੈ, ਬਸ ਕਲਰ ਥੋੜਾ ਚੇਂਜ ਹੋ ਗਿਆ। ਪਿਓਰ ਕਾਟਨ ਦੀ ਬਾਟਮ ਇਸ ਦੇ ਨਾਲ ਜਾਏਗੀ, ਇਹ ਬਾਟਮ ਹੈ। ਤੇ ਇਸ ਦੇ ਨਾਲ ਜੋ ਦੁਪੱਟਾ ਹੈ ਤੁਸੀਂ ਇਹ ਵੀ ਲੈ ਸਕਦੇ ਹੋ। ਕਿਸੇ ਨੂੰ ਇਹ ਦੁਪੱਟਾ ਹੁੰਦਾ ਘੱਟ ਬਾਰਡਰ ਵਾਲਾ ਪਸੰਦ ਹੁੰਦਾ, ਤੁਸੀਂ ਇਹ ਵੀ ਲੈ ਸਕਦੇ ਹੋ। ਇਹ ਇਸ ਦੇ ਦੁਪੱਟੇ ਦੀ ਡਿਜ਼ਾਈਨਿੰਗ ਹੈ, ਦੇਖ ਲਓ। ਇਸ ਤੇ ਬਾਰਡਰ ਹੈ ਜਿਹੜਾ ਇਸ ਤਰ੍ਹਾਂ ਕਰਕੇ ਕੱਟ ਵਰਕ 'ਚ ਰਹੇਗਾ, ਪਰ ਬਹੁਤ ਜ਼ਿਆਦਾ ਚੌੜਾ ਬਾਰਡਰ ਨਹੀਂ ਰਹੇਗਾ। ਇਸ ਤਰ੍ਹਾਂ ਦਾ ਵੀ ਤੁਸੀਂ ਐਡ ਕਰ ਸਕਦੇ ਹੋ ਦੁਪੱਟਾ। ਇਹ ਆ ਗਿਆ ਜੀ ਇੱਕ। ਹੁਣ ਆਪਾਂ ਗ੍ਰੇ ਨੂੰ ਓਪਨ ਕਰਕੇ ਦੇਖਦੇ ਹਾਂ। ਇਹ ਆ ਜਾਂਦਾ ਗ੍ਰੇ ਸੂਟ। ਗ੍ਰੇ ਵੀ ਬਹੁਤ ਜ਼ਿਆਦਾ ਸੋਹਣਾ ਹੈ। ਇਸ ਦੇ ਉੱਪਰ ਸਾਰੇ ਇਸ ਤਰ੍ਹਾਂ ਕਰਕੇ ਚਿਕਨ ਦਾ, ਸੌਰੀ, ਆਰੀ ਦਾ ਵਰਕ ਹੋਇਆ ਵਾ, ਇਹ ਆਰੀ ਦਾ ਵਰਕ ਹੋਇਆ ਵਾ। ਇਸ ਦੇ ਨਾਲ ਪਿਓਰ ਕਾਟਨ ਦੀ ਮਖਮਲ ਵਰਗੀ ਇਸ ਤਰ੍ਹਾਂ ਮੁਲਾਇਮ ਬਾਟਮ ਹੈ। ਇਹ ਇਸ ਦੇ ਨਾਲ ਬਾਟਮ ਹੈ ਤੇ ਇਹ ਇਸ ਦੇ ਨਾਲ ਦੁਪੱਟਾ ਹੈ। ਇਸ ਦੁਪੱਟੇ ਦਾ ਡਿਜ਼ਾਈਨ ਹੈ ਜਿਹੜਾ ਉਹ ਇਸ ਤਰ੍ਹਾਂ ਹੈ। ਇਹ ਦੁਪੱਟੇ ਦਾ ਨਵਾਂ ਡਿਜ਼ਾਈਨ ਹੈ ਜੀ। ਇਸ ਦੇ ਬਾਰਡਰ ਦੇ ਉੱਪਰ ਇਸ ਤਰ੍ਹਾਂ ਇਹ ਫਲਾਵਰ ਦਾ ਤੇ ਕੱਟ ਵਰਕ ਦਾ ਡਿਜ਼ਾਈਨ ਹੈ, ਦੋਨਾਂ ਸਾਈਡਾਂ ਤੇ ਰਹੇਗਾ। ਸਵਾ ਮੀਟਰ ਦੇ ਕਰੀਬ ਇਸ ਦੀ ਵਿਡਥ ਰਹੇਗੀ ਤੇ ਲੈਂਥ ਇਸ ਦੀ ਢਾਈ ਮੀਟਰ ਰਹੇਗੀ। ਇਸ ਦੇ ਵਿੱਚ ਛੋਟੀਆਂ-ਛੋਟੀਆਂ ਇਦਾਂ ਕਰਕੇ ਬਿੰਦੀਆਂ ਐਡ ਕੀਤੀਆਂ ਹੋਈਆਂ ਨੇ।
ਤੁਹਾਨੂੰ ਇਹ ਪਸੰਦ ਹੈ, ਤੁਸੀਂ ਇਹ ਵੀ ਖਰੀਦ ਸਕਦੇ ਹੋ। ਇਹ ਦੁਪੱਟਾ ਇਸ ਦੇ ਮਤਲਬ ਤਿੰਨ ਡਿਜ਼ਾਈਨ ਤੁਹਾਨੂੰ ਮੈਂ ਸ਼ੋਅ ਕਰਤੀ ਹੈ, ਮੇਬੀ ਤਿੰਨ ਡਿਜ਼ਾਈਨ ਹੀ ਹੋਣਗੇ ਇਸ ਦੇ ਵਿੱਚ, ਮੈਨੂੰ ਤਿੰਨ ਕੀ ਦਿਖਾਈ ਦਿੱਤੀ ਹੈ ਮੋਟੇ ਮੋਟੇ। ਹਾਂਜੀ, ਚੌਥਾ ਆ ਜਾਂਦਾ ਇਹ ਵਾਲਾ, ਪਿਓਰ ਕਾਟਨ ਹੈ, ਇਸ ਦੇ ਉੱਪਰ ਵੀ ਆਰੀ ਦਾ ਵਰਕ ਹੋਇਆ ਵਾ। ਇਹ ਇਸ ਦੀ ਸ਼ਰਟ ਦਾ ਡਿਜ਼ਾਈਨ ਹੈ, ਬਾਟਮ ਇਸ ਦੇ ਨਾਲ ਪਿਓਰ ਆਫ ਵਾਈਟ ਪਲੇਨ ਰਹੇਗੀ। ਇਹ ਇਸ ਦੇ ਨਾਲ ਦੁਪੱਟਾ, ਇਹ ਇਸ ਦਾ ਸੇਮ ਦੁਪੱਟਾ ਰਹੇਗਾ ਜੋ ਤੁਹਾਨੂੰ ਪਹਿਲਾਂ ਇੱਕ ਦੁਪੱਟਾ ਦਿਖਾਇਆ ਸੀ ਮੈਂ, ਮੇਬੀ ਗ੍ਰੀਨ ਸੂਟ ਦੇ ਨਾਲ ਸੇਮ ਅੰਬੀਆਂ ਵਾਲਾ ਚੌੜਾ ਬਾਰਡਰ ਹੈ ਇਸ ਦਾ। ਇਹ ਵਾਲਾ ਦੁਪੱਟਾ ਇਸ 'ਚ ਲਾਸਟ ਕਲਰ ਜੋ ਆ ਜਾਂਦਾ ਹੈ। ਅੱਛਾ, ਇਹ ਰਿਹਾ ਇਸ ਦਾ ਸਟੈਂਪ ਲੱਗੀ ਹੋਈ ਹੈ ਪਿਓਰ ਮਸਾਬਾ ਕਾਟਨ ਦੀ, ਇਹ ਸਾਰੀਆਂ ਸ਼ਰਟਾਂ ਦੇ ਉੱਪਰ ਹੀ ਰਹੇਗੀ। ਇਸ ਦਾ ਡਿਜ਼ਾਈਨ ਵੀ ਆਪਾਂ ਦੇਖ ਲੈਂਦੇ ਹਾਂ, ਇਸ ਤਰ੍ਹਾਂ ਕਰਕੇ ਮਲਟੀ ਕਲਰ ਦਾ ਡਿਜ਼ਾਈਨ ਹੈ ਇਸ ਦਾ, ਆਰੀ ਵਰਕ ਇਸ ਤੇ ਵੀ ਹੋਇਆ ਵਾ, ਬਹੁਤ ਸੋਹਣਾ ਡਿਜ਼ਾਈਨ ਹੈ। ਇਸ ਦੇ ਨਾਲ ਵੀ ਜਿਹੜਾ ਦੁਪੱਟਾ ਹੈ ਉਹ ਤੁਹਾਨੂੰ ਇਸ ਤਰ੍ਹਾਂ ਕੱਟ ਵਰਕ ਵਾਲਾ ਸੇਮ ਜੋ ਪਹਿਲਾਂ ਦਿਖਾਇਆ ਉਹ ਮਿਲੇਗਾ। ਇਹ ਸਾਰਿਆਂ ਦੇ ਉੱਪਰ ਲੈਸ ਕਰਤਾ ਜੀ, ਬਹੁਤ ਅੱਛਾ ਬੈਨੀਫਿਟ ਡੀਲ ਮਿਲਣ ਜਾ ਰਹੀ ਹੈ ਤੁਹਾਨੂੰ ਬੈਨੀਫਿਟ ਵਾਲੀ। ਤੁਸੀਂ ਜਲਦੀ ਆਪਣੇ ਆਰਡਰ ਬੁੱਕ ਕਰਕੇ ਤੇ ਇਹ ਸੂਟਾਂ ਨੂੰ ਮੰਗਾ ਕੇ ਤੁਸੀਂ ਇਸ ਆਫ ਦਾ ਫਾਇਦਾ ਜਿਹੜਾ ਉਹ ਉਠਾ ਸਕਦੇ ਹੋ। ਬਾਕੀ ਦਾ ਜੋ ਸਟਾਕ ਨੈਕਸਟ ਵੀਡੀਓ ਦੇ ਵਿੱਚ ਜਾਂ ਜੋ ਵੀ ਸ਼ਾਰਟ ਵੀਡੀਓ ਜਾਂ ਕਿਸੇ ਵੀ ਤਰ੍ਹਾਂ ਦੀ ਵੀਡੀਓਜ਼ ਦੇ ਵਿੱਚ ਮੈਂ ਕੋਸ਼ਿਸ਼ ਕਰੂੰਗੀ ਕਲੀਅਰ ਕਰਨ ਦੀ। ਤੇ ਫਿਰ ਮਿਲਦੇ ਹਾਂ ਆਪਾਂ ਫਿਰ ਨਵੇਂ ਸਟਾਕ ਨਾਲ, ਨਵੀਆਂ ਚੀਜ਼ਾਂ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।